ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮਨ ਸਾਰੇ ਵੀ ਸੈੱਟ ਨੇ? ਤੇ ਕਰਦੇ ਬਲੌਗ ਦੀ ਸਟਾਰਟਿੰਗ। ਤੇ ਨੌ ਵੱਜ ਗਏ ਮਿੱਤਰੋ, ਤੇ ਨੌ ਵਜੇ ਕਰਦੇ ਬਲੌਗ ਦੀ ਸਟਾਰਟਿੰਗ ਤੇ ਛੱਡਦੇ ਕਬੂਤਰ ਬਾਤਰ ਤੇ ਗਿੱਧਾ ਪਾਈ ਤਰੇ ਆਉਂਦੇ ਆ। ਤੇ ਕਾਲਾ ਰੰਗ ਕਮੈਂਟ ਕਰਕੇ ਦੱਸੋ ਯਾਰ ਕਿਵੇਂ ਲੱਗਾ ਨਾ। ਕੱਲ ਆਪਾਂ ਤੁਹਾਨੂੰ ਵਿਖਾਇਆ ਸੀ, ਜਦੋਂ ਲਾਇਆ ਸੀ ਉਦੋਂ ਵੀ ਦਿਖਾਇਆ ਸੀਗਾ, ਤੇ ਆਪਾਂ ਨਾਲ ਦੇ ਨਾਲ ਹੀ ਛੱਡਤਾ। ਤੇ ਜੇ ਕਬੂਤਰ ਉੱਡ ਕੇ ਆਇਆ ਉਦੋਂ ਵੀ ਦਿਖਾਇਆ ਸੀਗਾ। ਤੇ ਕਬੂਤਰ ਉਹ ਹੀ ਛੱਡਦੇ ਆ, ਫੇਰ ਆਪਾਂ ਛੱਡ ਦਿੰਨੇ ਅੱਜ। ਬਾਕੀ ਰਾਂ ਜੇ ਖੁੱਲ ਗਿਆ ਮੁੜ ਕੇ ਵਾਰੀਆਂ ਤੇ ਕਰ ਲਾਂਗੇ, ਤੇ ਫਿਰ ਪਾਣੀ ਚਕਾ ਕੇ ਬਾਈ ਛੱਡ ਹੀ ਦੇਣਾ ਆਪਾਂ ਇਹਨੂੰ।
ਪਹਿਲਾਂ ਆਪਾਂ ਛੱਡਦੇ ਹਾਂ ਦੋ ਬੱਚੇ, ਨੀਲਾ ਬੱਚਾ ਤੇ ਕਾਲੀ ਟਵਰੀ ਵਾਲਾ, ਤੇ ਫੇਰ ਛੱਡਾਂਗੇ ਆਪਾਂ ਕਬੂਤਰ। ਉਦੋਂ ਨੂੰ ਇਹ ਉੱਚੇ ਹੋ ਜਾਣਗੇ ਤੇ ਕਬੂਤਰ ਨੇ ਤਾਂ ਮਗਰੋਂ ਉੱਚਾ ਹੋ ਹੀ ਜਾਣਾ। ਚਲੋ ਬਈ, ਗਏ ਜੀ ਇਹ ਤਾਂ। ਹੁਣ ਆ ਗਈ ਵਾਰੀ ਕਬੂਤਰ ਦੀ।
ਆ ਫਿਰਦਾ ਫਿਰਦਾ ਮੈਂ ਮਿੱਤਰੋ, ਕਬੂਤਰ ਤਾਂ ਹੋ ਗਏ ਉੱਚੇ, ਆ ਚੱਲੇ। ਤੇ ਇੱਕ ਯਾਰ ਕੰਮ ਬਹੁਤ ਗਲਤ ਹੋ ਗਿਆ ਸੀਗਾ। ਜਦੋਂ ਯਾਰ ਕਬੂਤਰ ਐ ਤੇ ਬੱਧੇ ਨਾ ਛਤਰੀ ਤੇ, ਇਹ ਤੇ ਬੱਧਾ ਸੀ, ਦੋ ਚਿੱਟੀਆਂ ਖਲੇ ਬੱਧੇ ਸੀ, ਇੱਕ ਤਾਂ ਹਰਾ ਕੰਨ ਸੀਗਾ, ਇੱਕ ਤਾਂ ਲਾਲ ਜਿਹਾ ਕੰਨ ਸੀ ਨਾ, ਕੰਨ ਤੇ ਲਾਲ ਟਿੱਕਾ ਲੱਗਾ ਸੀ ਚਿੱਟੀਆਂ ਅੱਖਾਂ ਦਾ, ਤੇ ਇੱਕ ਉਹ ਬੱਧਾ ਸੀਗਾ। ਦੋ ਇੱਧਰ ਬੰਨ੍ਹ ਦਿੰਨੇ ਆਪਾਂ, ਦੋ ਇੱਧਰ ਬੰਨ੍ਹ ਦਿੰਨੇ ਆ, ਦੋ ਇੱਧਰ ਹੀ ਬੱਧੇ ਪਏ ਆ, ਉਧਰ ਇੱਕ ਹੀ ਰਹਿ ਗਿਆ। ਉਹ ਯਾਰ ਰੱਬ ਜਾਣੇ ਗੰਢ ਢਿੱਲੀ ਸੀ ਤੇ ਜਾਂ ਰੱਬ ਜਾਣੇ ਖਲਾ ਗਿਆ ਹਨਾ, ਕਬੂਤਰ ਉੱਡ ਗਿਆ ਸੀ ਆਪਣੇ ਕੋਲੋਂ। ਉਹ ਵਾਲਾ ਕਬੂਤਰ ਲਾਲ ਕੰਨ ਵਾਲਾ ਉੱਡਿਆ ਫਿਰ ਆ, ਉਹ ਬਾਈ ਹਰਜੀਤ ਕੋਲੋਂ ਆਇਆ ਸੀਗਾ ਫਿੱਡਿਆਂ ਤੋਂ, ਤੇ ਉਹ ਗਜਾਉਣਾ ਹੀ ਸੀ ਆਪਾਂ। ਵਾਹਵਾ ਕਬੂਤਰ ਆਏ ਵੇ ਉਹ ਗਜਾਉਣ ਵਾਲੇ ਆ। ਆਹ ਵੀ ਹਰਜੀਤ ਕੋਲ ਹੀ ਆਇਆ ਬਾਈ ਕੋਲੋਂ, ਤੇ ਉਹ ਬਾਈ ਦੀ ਡੈਥ ਹੋ ਗਈ ਆ, ਤੇ ਆਪਣੇ ਕੋਲ ਕਬੂਤਰ ਗਏ ਵੇ ਸੀ ਸਾਰੇ ਉੱਥੇ, ਤੇ ਫਿਰ ਆਪਣੇ ਕੋਲ ਹੀ ਆ ਗਏ ਸਾਰੇ।
ਤੇ ਬਾਈ ਹਰਜੀਤ ਦਾ ਹੀ ਆਹ ਕਬੂਤਰ ਸੀ ਤੇ ਬਾਈ ਉਹ ਦੂਜਾ ਹੀ ਉਹ ਵੀ ਉਹ ਵੀ ਉਸੇ ਦਾ ਹੀ ਸੀਗਾ, ਤੇ ਉਹ ਕਬੂਤਰ ਬਾਈ ਉੱਡ ਗਿਆ। ਤੇ ਮੈਂ ਕਿਹਾ ਯਾਰ ਆਹ ਕਿਹੜਾ ਆ ਗਿਆ ਇੱਥੇ ਨੀਵੇਂ ਨੀਵੇਂ ਫਿਰੇ, ਘੱਟੋ ਘੱਟ ਸਾਲ ਹੋ ਗਿਆ ਬੰਦ ਨੂੰ ਹਨਾ, ਕਬੂਤਰ ਨੇ ਖੁੱਲਿਆ ਵੀ ਨਹੀਂ ਹੈ ਨਾ ਹਜੇ ਤਾਂ। ਤੇ ਖੰਭ ਖੁੰਭ ਖੋਲਦਾ ਹੀ ਨੀਵੇਂ ਨੀਵੇਂ ਫਿਰਦਾ ਰਿਹਾ। ਤੇ ਕਬੂਤਰ ਆ ਕੇ ਬਹਿ ਗਿਆ ਛਤਰੀ ਤੇ, ਉਰਲਾ ਕਬੂਤਰ। ਇਹ ਆਪਾਂ ਹਜੇ ਛੱਡਣਾ ਤਾਂ ਨਹੀਂ ਸੀਗਾ ਚਾਰ ਪੰਜ ਦਿਨ, ਹਜੇ ਤਾਂ ਐਂ ਬੰਨਣਾ ਸੀ ਆਪਾਂ, ਚੰਗੀ ਤਰ੍ਹਾਂ ਲਾ ਕੇ ਫੇਰ ਛੱਡਣਾ ਸੀਗਾ। ਤੇ ਪਰ ਆਪ ਹੀ ਖੁੱਲ ਗਿਆ ਕਬੂਤਰ, ਆਪ ਹੀ ਉੱਡ ਗਿਆ ਤੇ ਆ ਕੇ ਬਹਿ ਗਿਆ ਲਾਲ ਕਾਨਾ ਵੇਲੇ ਖੱਬਾ। ਇਹ ਇੱਧਰਲਾ ਕਬੂਤਰ ਬੈਠਾ ਹੋਇਆ ਤੇ ਆਪ ਹੀ ਉੱਡ ਕੇ ਇਹ ਨਿੰਮ ਤੇ ਬਹਿਣ ਲੱਗਾ ਸੀਗਾ, ਆਪਣੇ ਕਿਹੜਾ ਲੱਗਾ ਹਨਾ, ਪਰ ਕਬੂਤਰ ਇੰਨਾ ਸਿਆਣਾ ਕਬੂਤਰ ਥੋੜ੍ਹੇ ਥੋੜ੍ਹੇ ਘਰਾਂ ਤੇ ਉੱਡੀ ਗਿਆ ਛਤਰੀਆਂ ਤੇ ਵੇਖ ਕੇ। ਪਰਲੇ ਪਾਸੇ ਤਾਂ ਗਿਆ ਹੀ ਨਹੀਂ ਪਿੰਡ ਦੇ, ਨਾ ਹੀ ਉੱਚਾ ਗਿਆ, ਜਿਵੇਂ ਨੀ ਟਾਵਰ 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 ਜਿੰਨਾ ਉੱਚਾ ਵੀ ਨਹੀਂ ਗਿਆ, ਟਾਵਰ ਦੇ ਅੱਧ ਵਿੱਚ ਹੀ ਰਿਹਾ। ਨੀਵਾਂ ਨੀਵਾਂ ਉੱਡ ਕੇ ਉਹ ਤੇ ਲੌਂਕਦਾ ਲੌਂਕਦਾ ਛਤਰੀ ਤੇ ਆ ਕੇ ਬਹਿ ਗਿਆ। ਤੇ ਚੱਲ ਇਹ ਵੀ ਪੱਕਾ ਹੋ ਗਿਆ। ਨਹੀਂ ਆਪਾਂ ਨਹੀਂ ਛੱਡਣਾ ਸੀ ਹਜੇ ਚਾਰ ਪੰਜ ਦਿਨ, ਪਰ ਆਪ ਹੀ ਖੁੱਲ ਗਏ ਤੇ ਆਪ ਹੀ ਉੱਡ ਗਿਆ ਉਹ ਹਨਾ, ਕੀ ਕਹਿ ਸਕਦੇ ਚੱਲ ਵਧੀਆ ਆ ਗਿਆ ਯਾਰ ਉੱਡ ਗਿਆ ਤਾਂ। ਤੇ ਫਿਰ ਕਿਸੇ ਦਿਨ ਆਪਾਂ ਆਹ ਵੀ ਛੱਡਾਂਗੇ ਤੇ ਇਹਨਾਂ 'ਚ ਵੀ ਕੱਢਾਂਗੇ ਕਬੂਤਰ, ਫਿਰ ਵੇਹਨੇ ਕੀ ਬਣਦਾ। ਤੇ ਉਹ ਕਬੂਤਰ ਮਿੱਤਰੋ ਉੱਚੇ ਹੋ ਗਏ, ਆਹ ਚੱਲਿਆ ਇੱਕ ਤਾਂ ਪੌੜੀ ਵਿੱਚ ਦੀ ਉਹ ਚੱਲਿਆ। ਤੇ ਤਿੰਨੇ ਬੱਚੇ ਕੇਰਾਂ ਉੱਚੇ ਹੋ ਗਏ ਆ, ਦੋ ਬੱਚੇ ਤੇ ਇੱਕ ਕਬੂਤਰ। ਤੇ ਕਬੂਤਰੀਆਂ ਕੇਰਾਂ ਜਾਲ 'ਚ ਪਾ ਦਿੱਤੀਆਂ ਸੀਗੀਆਂ। ਕਬੂਤਰੀਆਂ ਆਪਾਂ ਕੱਢਦੇ ਆ ਯਾਰ, ਦੋ ਕਬੂਤਰੀਆਂ ਕੱਢਦੇ ਆ, ਦੋਵੇਂ ਭੈਣਾਂ ਹੀ ਕੱਢਾਂਗੇ ਚੀਨੀਆਂ ਜਿਹੀਆਂ। ਤੇ ਬਾਕੀ ਵੀ ਥੋੜ੍ਹੇ ਖੰਭ ਕੱਚੇ ਆ ਦੂਜਿਆਂ ਦੇ, ਤੇ ਉਹਨਾਂ ਨੂੰ ਮਲੱਪਾਂ ਵਾਲੀ ਗੋਲੀ ਲਾ ਕੇ ਤੇ ਫੇਰ ਕੱਢਾਂਗੇ। ਦੋਵਾਂ ਕਬੂਤਰੀਆਂ ਲੱਗੀ ਵੀ ਆ ਮਲੱਪਾਂ ਵਾਲੀ ਗੋਲੀ ਇਹਨਾਂ 'ਚੋਂ, ਚੀਨੀਆਂ ਨੂੰ ਲੱਗੀ ਵੀ ਆ, ਜਿਹੜੀਆਂ ਦੋ ਭੈਣਾਂ ਵਿਖਾਈਆਂ ਸੀਗੀਆਂ। ਤੇ ਬਾਕੀ ਨੂੰ ਹਜੇ ਲਾਉਣ ਵਾਲੀ ਆ। ਐਵੇਂ ਆਉਂਦੇ ਬਾਹਰ ਨੂੰ। ਸਾਢੇ ਗਿਆਰਾਂ ਹੋ ਗਏ, ਬੱਚੇ ਬਹਿ ਗਏ ਆ, ਇੱਕ ਆ ਵਿਚਾਲੇ ਬੈਠਾ ਕਾਲੀ ਡੋਰੀ ਵਾਲਾ ਤੇ ਇੱਕ ਪਰਲੇ ਪਾਸੇ ਨੀਲਾ। ਤੇ ਇਹਨਾਂ ਦੇ ਵਿੱਚ ਤਾੜੇ ਖੰਭ ਵੀ ਵਿਖਾ ਦੂੰਗਾ ਤੁਹਾਡੇ ਕਿੰਨੇ ਕਿੰਨੇ ਰਹਿੰਦੇ ਆ। ਤੇ ਆ ਪਰ ਇਹ ਕਬੂਤਰ ਕੱਲਾ ਛੱਡ ਦੇ ਨਾ, ਚੱਲ ਛੱਡ ਦਈਦੇ ਆ ਵੀ, ਨਹੀਂ ਆਪਾਂ ਪਾਰਟੀ ਦੇਣੀ ਸੀਗੀ। ਬਸ ਇੱਕ ਅੱਧੇ ਦਿਨ ਤੱਕ ਆਪਾਂ ਕਬੂਤਰੀਆਂ ਇਹਨਾਂ 'ਚ ਕੋਈ ਕੱਢ ਲਾਂਗੇ, ਇੱਕ ਅੱਧਾ ਹੋਰ ਜਾਂ ਕਬੂਤਰ ਛੱਡ ਲਾਂਗੇ ਇਹਨਾਂ 'ਚੋਂ। ਸੱਚ ਉਹ ਹੋ ਹੀ ਗਿਆ ਜਿਹੜਾ ਆਪਣਾ ਉੱਡ ਗਿਆ ਸੀਗਾ, ਉਹ ਵੀ ਇੱਧਰ ਛਤਰੀ ਤੇ ਬੈਠਾ, ਉਹ ਬਾ ਹੁਣ ਨਿਕਲੀ ਆਇਆ। ਹੁਣ ਆਪਾਂ ਉਹਨੂੰ ਖੁੱਲ੍ਹਾ ਹੀ ਪਾਇਆ ਕਰਾਂਗੇ, ਹੁਣ ਨਹੀਂ ਬੰਨ੍ਹਦੇ ਉਹਨੂੰ। ਤੇ ਕਾਲੀ ਟੋਰੀ ਵਾਲਾ ਪਹਿਲਾਂ ਨੀਵਾਂ ਆਇਆ ਸੀਗਾ ਤੇ ਘੁੱਕ ਗਿਆ ਹੁਣ ਫੇਰ। ਤੈਨੂੰ ਕੀ ਹੋ ਗਿਆ ਗੁਰੂਆ? ਕਾਲੀ ਟੋਰੀ ਵਾਲਾ ਵਿਖਾਉਣਾ ਤੁਹਾਨੂੰ, ਬੜਾ ਉੱਚਾ ਗਿਆ ਹੁਣ ਤਾਂ। ਜੇ ਦਿਸੇ ਆ ਆਉਂਦਾ ਆ ਆਉਂਦਾ, ਕੱਲਾ ਹੀ ਫਿਰਦਾ ਇਹ। ਆਹ ਵੇ ਕਾਲੀ ਟੋਰੀ ਦੀਂਦੀ। ਚਲੋ ਅੱਜ ਵੇਹਨੇ ਕਿੰਨਾ ਟਾਈਮ ਕਰਦਾ ਇਹ। ਆ ਗਿਆ ਜੀ ਨੀਵਾਂ, ਇੱਕ ਵੱਜ ਕੇ ਚੌਂਤੀ ਮਿੰਟ ਹੋ ਗਏ ਆ। ਲਓ ਜੀ ਬਹਿ ਗਿਆ ਜੀ।
ਗੁੜਕਦਾ ਵੇਖ ਲਓ ਹਜੇ ਵੀ ਆ ਕੇ, ਤੇ ਇੱਧਰ ਕਹਿੰਦਾ ਮੈਂ ਹੀ ਗੁੜਕਦਾ। ਕੱਲਾ ਸੀ ਮਿੱਤਰੋ, ਕੋਈ ਵੀ ਜਾਨਵਰ ਨਹੀਂਗਾ, ਕੱਲਾ ਹੀ ਆ ਇਹ। ਤੇ ਇੱਕ ਵਾਰੀ ਬਹਿ ਗਿਆ। ਬਾਈ ਜਦੋਂ ਹੁਣ ਆਪਣਾ ਕਬੂਤਰ ਇੱਕ ਉਹ ਛੱਡਣ ਲੱਗ ਜਾਂਗੇ, ਵਿੱਚ ਦੋ ਚਾਰ ਕਬੂਤਰੀਆਂ ਕੱਢ ਲਾਂਗੇ ਇਹਨਾਂ ਚੋਂ ਨਾ, ਤੇ ਜੇ ਤਿੰਨ ਚਾਰ ਹੋ ਗਏ ਚੱਲ ਰਲ ਕੇ ਉੱਡੀ ਜਾਣਗੇ। ਹੁਣ ਵਿਚਾਰਾ ਕੱਲਾ ਫਿਰਦਾ ਸੀ ਇਹ। ਡੇਢ ਵਜੇ ਬਹਿ ਗਿਆ ਜੀ। ਢਾਈ ਵੱਜ ਗਏ ਜੀ, ਚਾਹ ਆ ਗਈ ਹੈ ਤੇ ਕਬੂਤਰ ਤਾੜ ਦੇ ਨਾ ਆਪਾਂ। ਆਹ ਰੋੜ ਕੇ ਮੈਂ ਛਾਵੇਂ ਕਰਤਾ ਸੀਗਾ ਪਿੰਜਰਾ, ਤੇ ਕਬੂਤਰ ਤਾੜ ਦੇ। ਕਬੂਤਰ ਆ ਬੈਠਾ, ਤੇ ਜਿਹੜਾ ਉੱਡਿਆ ਸੀਗਾ ਉਹ ਯਾਰ ਦੋ ਗੇੜੇ ਕੱਢ ਕੇ ਹੋਰ ਬਹਿ ਗਿਆ, ਠੱਪੇ ਮਾਰ ਕੇ ਤੇ ਬਹਿ ਗਿਆ। ਜਿਹੜੇ ਛਤਰੀ ਆਹ ਛਤਰੀ ਤੇ ਨਹੀਂ ਖੁੱਲਿਆ ਸੀਗਾ ਆਪੀ, ਆਹ ਬੈਠਾ ਉਰਲੇ ਪਾਸੇ, ਤੇ ਦੋ ਕੁ ਠੱਪੇ ਮਾਰ ਕੇ ਬਹਿ ਗਿਆ ਫੇਰ। ਤੇ ਸਾਰੇ ਤਾੜ ਦਿੰਦੇ ਯਾਰ, ਬੱਚੇ ਬੁੱਚੇ ਵੀ, ਵੱਡੇ ਵੀ, ਡੋਰਾਂ ਵਾਲੇ ਵੀ, ਆ ਵੀ ਸਾਰੇ ਤਾੜ ਦਿੰਦੇ ਆ। ਤੇ ਦਾਣਾ ਪਾਣੀ ਪਾ ਦਿੰਦੇ ਕਬੂਤਰਾਂ ਨੂੰ, ਤੇ ਉਦੋਂ ਨੂੰ ਆਪਣੀ ਚਾਹ ਠੰਡੀ ਹੋ ਜੂਗੀ, ਫਿਰ ਆਪਾਂ ਚਾਹ ਪੀ ਲਾਂਗੇ। ਨਾਲੇ ਦਾਣੇ ਪਾਉਣੇ ਆ, ਨਾਲੇ ਪਾਣੀ ਪਾ ਦਿੰਦੇ ਆ, ਤੇ ਨਾਲੇ ਬੱਚੇ ਤਾੜ ਦਿੰਦੇ ਆ। ਤਾੜ ਦਈਏ ਪਹਿਲਾਂ ਕਬੂਤਰੀਆਂ ਤਾੜ ਦਈਏ। ਇੱਕ ਆ ਬੈਠੀ ਬਾਹਰ, ਆਪਾਂ ਇੱਧਰਲਾ ਖੋਲਾਂਗੇ। ਚਲੋ ਬਈ ਗਈਆਂ ਜੀ, ਉਹ ਕਹਿੰਦੇ ਸਾਨੂੰ ਵੀ ਤਾੜੋ, ਬਹੁਤ ਧੁੱਪ ਲਵਾ ਦੀ ਕਹਿੰਦੇ। ਬਾ ਮਿੱਤਰੋ ਕੇਰਾਂ ਕਬੂਤਰ ਆਪਾਂ ਸਾਰੇ ਤਾੜ ਲਗੇ, ਸਾਰੇ ਕਬੂਤਰ ਤਾੜ ਕੇ ਆਵੇ, ਤੇ ਆ ਵੀ ਕਬੂਤਰ ਤਾੜ ਦੇਣਾ, ਇੱਧਰੋਂ ਸਾਰੇ ਤਾੜ ਦੇਣੇ ਆ। ਤੇ ਤਾੜ ਕੇ ਕਬੂਤਰ ਦਾਣਾ ਪਾਣੀ ਪਾ ਦਈਏ, ਪਾਣੀ ਲਿਆਉਣੇ ਭਰ ਕੇ ਥੱਲੋਂ ਫਰੈਸ਼ ਵਾਟਰ। ਤੇ ਬਸ ਦੋਵਾਂ ਦਿਨਾਂ ਤੱਕ ਆਪਾਂ ਖੁੱਡੇ ਸਾਫ਼ ਕਰ ਦੇਣੇ ਆ। ਖੁੱਡੇ ਕਲੀਨ ਕਰਕੇ ਤੇ ਆਹ ਡੱਬੇ ਚੱਕ ਦੇਣੇ ਆ, ਤੇ ਆਹ ਤੌੜੇ ਪਏ ਆ, ਤੌੜੇ ਰੱਖ ਦਾਂਗੇ ਆਪਾਂ। ਮੈਂ ਖੁੱਡੇ ਸਾਫ਼ ਕਰਨੀ ਦੇਰੀ ਆ, ਕਬੂਤਰ ਆਪਾਂ ਹੋਰ ਦੋ ਚਾਰ ਕੱਢ ਲਾਂਗੇ। ਕਿਆ ਤਾੜ ਦੇ ਮਿੱਤਰ ਕਬੂਤਰ ਜੀ ਸਾਰੇ ਆਹ ਵਾਲੇ। ਆਹ ਕਬੂਤਰ ਉੱਡਿਆ ਸੀ ਜਿਹੜਾ ਡੋਰ ਖਲਾ ਕੇ ਉੱਡਿਆ ਸੀਗਾ, ਡੋਰ ਖਲਾਈ ਨਹੀਂ ਗੀ, ਡੋਰ ਤੋੜ ਲਈ ਯਾਰ ਇਹਨੇ, ਪਰ ਟੁੱਟੀ ਜਮਾਂ ਗੰਢ ਕੋਲ ਜਿੱਥੇ ਆਪਾਂ ਪੈਰ ਬੰਨ੍ਹ ਦਿੰਦੇ ਆ ਉੱਥੇ ਟੁੱਟੀ ਹੈ ਡੋਰ। ਤੇ ਆਹ ਤੜਾ ਕੇ ਗਿਆ ਸੀ ਡੋਰ, ਪਰ ਵਿਚਾਰਾ ਸਿੱਧਾ ਆ ਗਿਆ। ਤੇ ਬਾਅਦ ਚ ਵੀ ਉੱਡ ਗਏ, ਦੋ ਦਿਨ ਠੱਪੇ ਠੁੱਪੇ ਮਾਰ ਕੇ ਉੱਡ ਕੇ ਫੇਰ ਬਹਿ ਗਿਆ। ਤੇ ਉਹ ਆਪਣਾ ਪਰਲਾ ਲਾਲ ਸਿਰਾ ਕਾਲੀ ਟੋਰੀ ਵਾਲਾ, ਚੱਲ ਪਰੇ ਹੋ, ਆਹ ਲਾਲ ਸਿਰਾ ਕਾਲੀ ਟੋਰੀ ਵਾਲਾ ਆਪਣਾ ਹੀ ਵੇ ਕਰਕਦਾ। ਉਹ ਸਾਲ ਬਾਅਦ ਨਿਕਲਿਆ ਨਾ ਕਬੂਤਰ।
ਤੇ ਬਾਕੀ ਕਬੂਤਰ ਇੱਕ ਬੱਧਾ ਰਹਿ ਗਿਆ ਤੇ ਇਹ ਵੀ ਆਪਾਂ ਖੋਲ ਦਿੰਨੇ ਆ ਤੇ ਕਬੂਤਰਾਂ ਦਾ ਦਾਣਾ ਪਾਣੀ ਪਾ ਦੇਣ ਨਾਲੇ। ਤੇ ਆ ਤਾਂ ਜੀ ਪਾਣੀ ਵੀ ਆਪਾਂ ਇਹਨਾਂ ਨੂੰ, ਤੇ ਇਹ ਕਬੂਤਰ ਵੀ ਸਾਰੇ ਤਾੜਤੇ ਆ, ਦਾਣੇ ਪਾਤੇ ਆ, ਪਾਣੀ ਪਾਤਾ। ਤੇ ਹੁਣ ਆਪਾਂ ਇਹਨਾਂ ਨੂੰ ਤਾੜ ਦਿੰਨੇ ਆ, ਦਾਣਾ ਪਾਣੀ ਚੁਗ ਲੈਣਗੇ ਆਪਦਾ। ਖੜ ਜਾ ਖੜ ਜਾ, ਤੂੰ ਆ ਜਾ ਪਹਿਲਾਂ ਯਾਰ, ਇਹਨੇ ਤਾਂ ਬਾਅਦ ਚ ਦਾਣੇ ਚੁਗਣੇ ਆ। ਚੱਲ ਤੂੰ ਵੀ ਗਿੱਜ ਹੀ ਗਿਆ ਹੁਣ, ਤੈਨੂੰ ਖੁੱਲੇ ਪਾਇਆ ਕਰਾਂਗੇ ਹੁਣ। ਖੁੱਲ ਜਾ ਭਰਾਵਾ। ਗਿਆ ਜੀ, ਦੂਜਾ ਲਿਆਈਏ ਹੁਣ ਆਪਾਂ। ਚੱਕ ਹੁਣ ਵੀ ਆਏਗਾ ਜੀ। ਚੱਲ ਓਕੇ ਹੋ ਗਈਆਂ ਰਿਪੋਰਟਾਂ। ਤੇ ਆਪਾਂ ਜਾਣਾ ਸੀ ਸਾਦਕ, ਤੇ ਲਾਉਣਾ ਮੈਂ ਮੁੰਡੇ ਨੂੰ ਫੋਨ, ਤੇ ਸਾਦਕ ਵੀ ਜਾ ਕੇ ਆਉਣਾ ਯਾਰ, ਥੋੜਾ ਜਿਹਾ ਕੰਮ ਸੀਗਾ ਸਾਦਕ ਸ਼ਹਿਰ, ਤੇ ਉੱਥੇ ਚੱਲ ਕੇ ਆਉਣੇ। ਲਾਉਣਾ ਮੁੰਡੇ ਨੂੰ ਫੋਨ ਮੈਂ, ਕਿੰਨਾ ਟਾਈਮ ਲੱਗਦਾ ਪੁੱਛਦਾ। ਚੱਲ ਪਏ ਜੀ ਸਾਦਕ, ਇੱਧਰ ਮਾੜੇ ਮੂੰਹ ਕਰ ਲਓ ਇੱਧਰ ਨੂੰ, ਗਾਂਹ ਕਾਹੇ ਚੜਦੇ ਗਾਂਹ ਵੀ ਵੇਖ ਲਓ। ਚੱਲ ਵੀ ਸਾਦਕ ਇੱਥੇ ਸਾਦਕ ਰਹਿ ਗਿਆ, ਉਹ ਖੰਭੇ ਜਿਹਦੀ ਦੇ ਟਾਵਰ ਬਿਜਲੀ ਵਾਲੇ, ਉਹ ਸਾਦਕ ਲੈ ਨੇੜੇ ਹੀ ਆ ਆਪਣੇ ਤਾਂ ਹੈਗਾ ਸੱਤ ਕਿਲੋਮੀਟਰ ਬਾਹਰ। ਹਾਂ ਇਹ ਬਾਈ ਦਾ ਸ਼ੁਕਰ ਭੱਜਣੀ ਆ ਜਾਂਦਾ। ਥੋੜਾ ਸਮਾਨ ਲੈਣਾ ਸੀਗਾ, ਉਹ ਹੁਣ ਆਪਾਂ ਗੁਪਤ ਰੱਖ ਲੈਨੇ ਆ। ਤੇ ਉਹ ਜਾਣਾ ਹੈਗਾ ਆਸਟ੍ਰੇਲੀਆ, ਜਿਹੜਾ ਸਮਾਨ ਅਸੀਂ ਲੈਣ ਚੱਲੇ ਆ, ਬਾਹਰ ਭੇਜਣਾ ਮੁੰਡੇ ਨੂੰ, ਆਸਟ੍ਰੇਲੀਆ ਜਾਣਾ ਤੇ ਉਹ ਲੈਣ ਚੱਲੇ ਆ। ਆ ਗਏ ਜੀ ਘਰੇ, ਹੋ ਗਿਆ ਸ਼ਾਮ ਟਾਈਮ, ਬਸ ਹਨੇਰੇ ਹੋਣ ਵਾਲਾ। ਤੇ ਬਾ ਕਬੂਤਰਾਂ ਲਾਈਟਾਂ ਵੀ ਛੱਡ ਦਿੰਨੇ ਆਪਾਂ। ਲਾਈਟ ਤੇ ਵੇਖੋ ਕਿਵੇਂ ਡਰਦੇ ਆਏ, ਨਹੀਂ ਦੀਂਦੇ ਆਏ, ਵੇਖ ਲਓ। ਮੈਂ ਓਕੇ ਰਿਪੋਰਟਾਂ ਹੀ ਸਾਰੀਆਂ। ਆ ਹਨੇਰੇ ਚ ਨਹੀਂ ਦੀਂਦੇ ਗੇ, ਦਿਨੇ ਤਾਂ ਐਂ ਪੂਰਾ ਜੂੰ ਸਿੱਟਦੀ ਦਾ।
ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. Video ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਬਾਕੀ ਪੰਜ ਹਜ਼ਾਰ ਸਬਸਕ੍ਰਾਈਬਰ ਹੋਣ ਤੇ ਆਪਾਂ ਜੂੜੀ ਗਿਫਟ ਕਰਨੀ, ਤੁਹਾਨੂੰ ਪਤਾ ਹੀ ਆ। ਤੇ ਜਿਹੜਾ ਬਾਈ ਜ਼ਿਆਦਾ ਕਮੈਂਟ ਕਰੂਗਾ ਤੇ ਜ਼ਿਆਦਾ ਕੁਐਸਚਨ ਪੁੱਟ ਕਰੂਗਾ ਨਾ, ਉਹਨੂੰ ਆਪਾਂ ਜੋੜੀ ਗਿਫਟ ਕਰਾਂਗੇ। ਤੇ ਦਿਲ ਜਿਹੇ ਵਾਲੇ ਕਮੈਂਟ ਨਾ ਕਰਿਆ ਕਰੋ ਯਾਰ ਬਾਈ, ਤੇ ਉਹ ਮਤਲਬ ਵਲੌਗ ਵੇਖ ਕੇ ਦੱਸਿਆ ਕਰੋ ਯਾਰ ਕਿਹੜੀ ਚੀਜ਼ ਵਧੀਆ ਲੱਗੀ ਆ ਤੇ ਕਿੱਥੇ ਕੀ ਮਿਸਟੇਕ, ਸਾਰਾ ਕੁਝ ਦੱਸ ਦਿਆ ਕਰੋ ਨਾ, ਫਿਰ ਬੰਦਾ ਉਸ ਹਿਸਾਬ ਨਾਲ ਸੁਧਾਰ ਲੈਂਦਾ ਆਪਦੀ ਗਲਤੀ। ਤੇ ਚਲੋ ਠੀਕ ਹੈ ਮਿੱਤਰੋ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।